ਮੇਰਾ ਨਾਮ ਵੀਰ ਕੋਹਰਿਆ ਤੇ ਸਾਡਾ ਮਈਵਾਲਿਆ ਦੇਟ ਮੇਰੀ ਕਲਵਿੰਦਰ ਕੋਹਰਿਆ ਜੋ ਵੀ ਉਕਾਲ 에ਅਰਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਸਾਕੇ ਜਿਹੜਾ ਜੋ ਪਰਿਵਾਰ ਆ ਜੋ ਜਸੇ ਬੰਦੀ ਆ ਉਹਦੇ ਨਾਲ ਆ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਝ ਨਹੀਂ ਦੱਸ ਸਕਦੀ ਮੈਂ ਕੁਝ ਨਹੀਂ ਕਹਿ ਸਕਦੀ ਜਾ ਮੈਨੂੰ ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ ਪੁੱਛਣ ਆਇਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਚਾਰ ਔਰ ਪੰਜ ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਹੈਗੇ ਆ ਕੌਣ ਕੌਣ ਹੈਗੇ ਇੱਕ ਮੇਰਾ ਆਪਣਈਆ ਦੋ ਮੇਰੇ ਜੇਠ ਹੈ ਲੱਗਦੇ ਜੇਠ ਹੀ ਆ ਇੱਕ ਜੇਠ ਮੇਰਾ ਪੂਰਾ ਆ ਗਿਆ ਹੈ ਤੇ ਜਲੰਦਰ ਆ ਇੱਕ ਕਪਤਾਨ ਸਾਫ ਪੈਡ ਹੈ ਤੇ ਬਾਕੀ ਹੁਣ ਮੇਰੇ ਪਤੀਆਂ ਵੀ ਫੌਜ ਦੇ ਵਿੱਚ ਆ ਬਾਕੀ ਉਹ ਮੇਰੇ ਜਵਾਰੀ ਵੀ ਦਜਵਾਰਾ ਹੈਗੇ ਆ ਨੇ ਮੈਂ ਅਜਵਾਈ ਮੇਰਾ ਸਾਰਾ ਪਰਿਵਾਰ ਸਾਡਾ ਫਤਰ ਦੀ ਲੜਾਈ ਪੈਣ ਸੀ ਲੜਾਈ ਜਿਹੋ ਜੰਗ ਜਿੱਤਿਆ ਉਹ ਮੇਰੇ ਜੇਠਾ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਦੇ ਤੇ ਦੂਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜੰਗ ਕੋਈ ਇਹੋ ਜੀ ਸਾਨੂੰ ਬਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਤੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ ਮੇਰੀਆਂ ਮੰਗਾਂ ਮੰਡਾ ਇਹੋ ਸਿਕੀਆਂ ਸਾਨੂੰ ਖਰਾਬਾ ਮਿਲੇ ਕਿਉਂ ਛਾੜਨਾ ਫਸਲਾ ਰੋੜੀnga ਮੈਂ ਨਾ ਤਾਂ ਮਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਪੱਚੀਆਂ ਕਿਤਗਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ। ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ। 에어ਪੋਰਟ ਦੇ ਉੱਤੇ ਕੁਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ। ਨਵੇਂ ਮਾਰਗ ਤੇ ਗਈ ਮੈਂ ਇਹ ਮੇਰਾ ਖਮ ਮੈਨੂੰ ਨਹੀਂ ਪਤਾ ਕਿ ਦੱਸ। ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ। ਨਹੀਂ ਪਤਾ ਕਿਦਾਂ ਲੱਗਾ ਪਤਾ ਲੱਗਾ ਜੇ ਤੁਮ ਕਰੇ ਆਈਆਂ ਜਦੋਂ ਇੱਥੇ ਤੁਸੀਂ ਆਏ ਤੇ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਹੀ ਨਹੀਂਗਾ ਹਾਂ ਮੈਨੂੰ ਨਹੀਂ ਦੱਸਿਆ ਕੱਲ ਫੋਲ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦਿਹਾੜੀ ਦੀ ਮੈਂ ਦਿਵਾਨੀ ਦੀ ਹੋ ਗਈਆਂ ਹੈ ਜਦੋਂ ਉਹ ਟਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲਿਆਂ ਦੇ ਵਿੱਚ ਮੈਂ ਜਰਮ ਦਿੱਤਾ ਸਭ ਕੁ ਪੀਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਤੇ ਜਾ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਦੰਦ ਤੇ ਇੱਥੇ ਜਾ ਪਾਣੀ ਘੇਰ ਕੇ ਮੇਰੇ ਫਿਰਦਾ ਸੀ ਤੇ ਕਾਹ ਕੰਮ ਇਹਦੇ ਵਿੱਚ ਮੇਰੀ ਬੇਟੀ ਪਾੜਨ ਸੁ ਬੋਲੇ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਪਿਆ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਉਦੋਂ ਚਿਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਥੱਪੜ ਵੀ ਮਾਰਿਆ ਵਾ ਤੇ ਕਿੱਦਾਂ ਮਰਜੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੇ ਨਹੀਂ ਕੀਤੀ ਕੁਛ ਕਿਹਾ ਹੋਊਗਾ ਉਹਦੀ ਉਹ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਨ ਨੇ ਨਹੀਂ ਕਿਹਾ ਉਹਨੇ ਕੁਛ ਪਹਿਲਾਂ ਕਿਹਾ ਹੋਊਗਾ ਕੰਗੜਾ ਨੇ ਤਾਂ ਲੱਗਦਾ ਕਿ ਕੰਗੜਾ ਨੇ ਉਹਨੂੰ ਅਕਸਾਇਆ ਹੋਊਗਾ ਉਹਨੂੰ ਕੁਛ ਕੁਝ ਬੋਲਿਆ ਇਸ ਤੋਂ ਬਾਅਦ ਗੁੱਸੇ ਨਾਲ ਉਹ ਆਪਾਂ ਦੀ ਤੈਅ ਦਿੱਤਾ ਏ ਆ ਆ ਵਾ ਕਦੀ ਕਹਤਾ ਏ 100 ਰੁਪਏ ਤੇ ਜਾਂਦੀਆਂ ਐ ਕਦੀ ਆਂ ਦੀਆਂ ਦੁਪੀ ਤੀਆਂ ਆ ਅਸੀਂ ਦੁਪੀ ਰੀਆਂ ਹੋ ਗਈਆਂ ਹੈ ਅਸੀਂ ਦੁਪੀ ਹੱਕ ਲੈਣ ਜਾਂਦੀਆਂ ਸੀ ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਨੇ ਹਾਂ ਬੱਚਿਆਂ ਵਾਸਤੇ ਜਾਂਨੇ ਸੀ ਹੈ ਖਾਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਪੇਠ ਵਾਸਤੇ ਜਾਂਨੇ ਸੀ ਸਾਡਾ ਜੀ ਕਰਦਾ ਰੋੜਾਂ ਦੇ ਉੱਤੇ ਬਹਿਣ ਭੁੱਖਿਆ ਤਾਂ ਆਂ ਦਾ ਬਹਿਣੋ ਜੀ ਕਰਦਾ ਹੈ ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਪਾ ਹੈ ਬਦ ਤੂੰ ਪੇ ਸਾੜਦਿਆਂ ਸਾਹੀ ਇਥੇ ਸਾਰੇ ਆ ਸਾਰਾ ਦਿਨ ਉਥੇ ਰੋੜਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਆਂ ਹੀ ਕੁੜੀਆਂ ਫਿਰਦੇ ਨਾ ਰਹਿੰਗਾ ਤੇ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਥੱਪੜ ਥੱਪੜ ਮਾਰਿਆ ਤੇ ਉਹ ਉਹ ਦੂਜਾ ਮੈਂ ਫੇਰ ਮੈਂ ਸੱਚ ਮੰਨਉ ਮੈਂ ਨਹੀਂ ਮੰਨ ਸਕਦੀ ਤੇ ਬੇਟੀ ਨਾਲ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਜ ਨੂੰ ਮੰਨਣਾ ਕੋਈ ਚੰਚਾ ਦਾਂਗਾ ਮੇਰੀ ਗੱਲ ਨਹੀਂ ਹੋਈ ਮੈਂ ਕੱਟ ਕਰ ਦੇ ਤਾਂ ਠੀਕ ਨਹੀਂ ਕੱਟ ਮੈਂ ਕੱਟ ਗੱਲ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹੋ ਸਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਏ ਨਾ ਟੈਗ ਹੋ ਗਿਆ ਅੰਦਰ ਪਏ ਆਪ ਠਾ ਕੇ ਖਰੀਦਾ ਤੇ ਠਾ ਕੇ ਚਾਹ ਪਾਣੀ ਪਿਆਈਦਾ ਹੁਣ ਜਦੋਂ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦੱਸਿਆ ਨਹੀਂ ਉਹ ਕਹਿੰਦੇ ਕਿ ਕਿੱਦਾਂ ਆਏ ਨੇ ਅਸੀਂ ਆਖਾ ਵੱਡਾ ਹੀ ਆਪਣੀਆਂ ਇਕੱਠੇ ਜੀ ਹੋਏ ਜਿਵੇਂ ਬੰਦੀ ਦਾ ਕਰਦੇ ਉਹ ਨਹੀਂ ਦੱਸਿਆ ਅਹੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਹੋ ਤੇ ਹੋਈ ਜਾਣਾ ਹੀ ਹੋਈ ਹੁਣ ਮੈਨੇ ਅਹੀਂ ਕੋਈ ਗੱਲ ਕੀਤੀ ਤਾਂ ਕੋਣ ਨੂੰ ਪਤਾ ਹੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਕੋਥਲਾ ਤੋਂ ਸਕਟਨ ਸਕੱਤਰ ਸ਼ੇਰ ਸਿੰਘ ਮਹੀਵਾਲ ਔਰ ਜੋ ਕੱਲ ਦੀ ਇੱਕ ਜਿਹੜੀ ਘਟਨਾ ਵਾਂ ਕੰਗੜਾ ਨੌਤ ਤੇ ਕੁਲਵਿੰਦਰ ਕੌਰ ਦੇ ਵਿੱਚ ਚੱਲ ਰਹੀ ਆ ਕੁਲਵਿੰਦਰ ਕੌਰ ਜਿਹੜੇ ਆ ਉਹ ਮੇਰੇ ਛੋਟੇ ਭੈਣ ਜੀ ਆ ਔਰ ਅਸੀਂ 6 ਭੈਣ ਭਰਾ ਵਾਂ ਉਹ ਮੇਰੇ ਤੋਂ ਛੋਟੇ ਆ ਤੇ ਉਹ ਆਪਣੀ ਜਿਹੜੀ ਡਿਊਟੀ ਆ ਉਹ ਚੰਡੀਗੜ੍ਹ ਉਹਨਾਂ ਦੇ 에ਰਪੋਰਟ ਤੇ ਆ ਔਰ ਜਿਹੜੀ ਇਹ ਕੱਲ ਗੱਲ ਆਈ ਆ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਜਦੋਂ ਕੰਗੜਾ ਨੌਤ ਜੀ ਆਏ ਆ ਤੇ ਉਹਨਾਂ ਨੇ ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ ਉਹਨੂੰ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਨਗਾਉਣਾ ਵਾ ਇਹ ਤੋਂ ਲੈ ਕੇ ਜਿਹੜਾ ਕੰਗਣਾ ਰੌਜ ਜਿਹੜੇ ਆ ਜਿਹੜਾ ਉਹਨਾਂ ਦਾ ਅੱਗੇ ਵੀ ਜਿੱਦਾਂ ਦੀ ਉਹ ਗੱਲ ਕਰਦੇ ਆ ਉਹਨਾਂ ਦੇ ਵਿੱਚ ਜਿਹੜੀ ਆ ਤੂ ਤੂ ਮੈਮੇ ਹੋਈ ਆ ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ ਔਰ ਦੂਸਰੇ ਬੰਨੇ ਇਹ ਕਹਾ ਜਾ ਰਿਹਾ ਵਾ ਕਿ ਕੰਗਣਾ ਨੌਤ ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ ਅਸੀਂ ਕਹਿੰਦੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ ਉਹਦੀ ਸਾਨੂੰ ਕੋਈ ਵੀਡੀਓ ਆਵੇ ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ ਦੂਸਰੇ ਬੰਨੇ ਜਿਹੜੀ ਕੰਗਨਰ ਰੌਜ ਜੀ ਆ ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ ਤੁਹਾਡੀਆਂ ਕੁਜੋ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ ਪਰ ਤੁਸੀਂ ਇਸ ਟਾਈਮ ਐਮਪੀ ਬਣ ਚੁੱਕੇ ਜੋ ਪਰ ਜਿਹੜੀ ਤੁਹਾਡੀ ਸ਼ਬਦਾਲੀ ਆ ਉਹ ਵੀ ਚੰਗੀ ਨਹੀਂ ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ ਕਦੇ ਸਾਡੀਆਂ ਬੀਬੀਆਂ ਪਹਾੜੋਂ ਟਕੇ ਟਕੇ ਦੀਆਂ ਦਾਅਦੇ ਜੋ ਕਦੇ 100-100 ਰੁਪਏ ਤੇ ਦਿਹਾੜੀ ਜਿਹੜੇ ਆਏ ਉਹਨਾਂ ਉਹ ਦੱਸਦੇ ਜੋ ਇਸ ਕਰਕੇ ਜਿਹੜਾ ਕੰਗਨਰ ਰੌਜ ਜੀ ਵੱਲੋਂ ਇੱਕ ਬਿਆਨ ਆਇਆ ਵਾ ਕਿ ਕੌਰ ਖਾਲਸਤਾਨੀ ਇਹ ਦੇਖਦੀ ਏਕਤਾ ਤੇ ਖੰਡਰਤਾ ਨੂੰ ਜਿਹੜਾ ਵਾ ਉਹਨੂੰ ਉਹ ਤੋਂ ਖਤਰਾ ਵਾ ਅਸੀਂ ਮੰਗ ਕਰਦੇ ਆ ਕਿ ਕੰਗਣਾ ਰਨੌਤ ਦੇ ਉੱਤੇ ਵੀ ਜਿਹੜਾ ਵਾ ਉਹ ਐਫਆਰਏ ਦਰਜ ਹੋਣੀ ਚਾਹੀਦੀ। ਕੋਈ ਸਮਝ ਨਹੀਂ ਬਲੋ ਦੱਸਿਆ ਜਾਏ ਸਸਪੈਂਡ ਕੀਤਾ ਗਿਆ ਹੈ ਕਿਵੇਂ ਦੇਖੋ ਦੇਖੋ ਜੇ ਮਹਿਕਮੇ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਗਈ ਆ ਤੇ ਕੰਗਣਾ ਰਨੌਤ ਤੇ ਵੀ ਬਰਾਬਰੀ ਹੋਣੀ ਚਾਹੀਦੀ ਆ ਕਿਸੇ ਨੂੰ ਵੀ ਟਾਰਗੇਟ ਕਰਕੇ ਕਹਿਣਾ ਕੋਰ ਖਾਲਸਤਾਨੀ ਕੀ ਇਹ ਜਹਿਜਾ ਕੰਗਣਾ ਰਨੌਤ ਜੀ ਇਹ ਲੋ ਇਹ ਕਹਿਣਾ ਵੀ ਇਹ ਖਾਲਸਤਾਨੀ ਹੈ ਆਤਵਾਦੀ ਆ ਮਾਇਓਵਾਦੀ ਆ ਇਹ ਪਾਕਿਸਤਾਨੀ ਆ ਇਹ ਕਹਿਣਾ ਕਿ ਗੰਦੀ ਨਾਲੀ ਦੇ ਕੀੜੇ ਆ ਇਹ ਜਹਿਜ ਆ ਇਹ ਵੀ ਜਿਹੜਾ ਕੰਗਰਾਂ ਨਰੋਦ ਜੀ ਨੂੰ ਵੀ ਜਿਹੜਾ ਵਾ ਉਹ ਜਿਹੜੇ ਬਿਆਨ ਆ ਉਹ ਸੋਚ ਸਮਝ ਕੇ ਦੇਣੇ ਚਾਹੀਦੇ ਅੱਜ ਕਿਸਾਨ ਜੱਟਾਂ ਦੀਆਂ ਬੰਦੀਆਂ ਆਈਆਂ ਨੇ ਸੂਬਾ ਪ੍ਰਧਾਨ ਦੇ ਕੋਲ ਜਿਹਨੇ ਕੀ ਵਿਚਾਰ ਆ ਦੇਖੋ ਜੀ ਜਦੋਂ ਇਹ ਗੱਲ ਆਈ ਆ ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਆ ਔਰ ਜਦੋਂ ਇਹ ਗੱਲ ਆਈ ਆ ਤੇ ਪੂਰਾ ਦੇਸ਼ ਜਿਹੜਾ ਉਹ ਕੁਲਵਿੰਦਰ ਕੌਰ ਦੇ ਨਾਲ ਖੜਾ ਵਾ ਤੇ ਅਸੀਂ ਪਰਿਵਾਰ ਵੱਲੋਂ ਪੂਰਾ ਡਟ ਕੇ ਜਿਹੜਾ ਉਹਨਾਂ ਦੇ ਨਾਲ ਖੜੇ ਆ ਕਿਸੇ ਵੀ ਤਰ੍ਹਾਂ ਦਾ ਕੋਈ ਥਕਾ ਨਹੀਂ ਹੁੰਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ ਕੁਲਵਿੰਦਰ ਕੌਰ ਜਿਹੜੇ ਆ ਉਹ ਫੇਰ ਆਪਣੀ ਡਿਊਟੀ ਤੇ ਜਿਹੜੇ ਇਸੇ ਤਰ੍ਹਾਂ ਤਨਾਤ ਰਹਿਣਗੇ ਸੁਭਾ ਪ੍ਰਧਾਨ ਵੀ ਆਇਆ ਸੀ ਸਾਮ ਬਦੂਲ ਸਿੰਘ ਅਸਕਿਟੀ ਦੇ ਕੀ ਵਿਚਾਰ ਆ ਤੁਹਾਡੇ ਨਾਲ ਸੁਭਾ ਪ੍ਰਧਾਨ ਜੀ ਨਾਲ ਜਿਹੜੀ ਵੀ ਗੱਲਬਾਤ ਹੋਈ ਆ ਉਹਨਾਂ ਨੇ ਤੁਹਾਡੇ ਨਾਲ ਸਾਰੀ ਜਿਹੜੀ ਉਹ ਸ਼ੇਅਰ ਕਰ ਦਿੱਤੀ ਆ ਵੀ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਉਹ ਵਿਚਾਰ ਵਟਾਂਦਰਾ ਕਰ ਦਿੱਤਾ ਵਾ ਵੀ ਜੇ ਪੰਜਾਬ ਸਰਕਾਰ ਵੀ ਕੋਈ ਥਕਾ ਕਰਦੀ ਆ ਕਿਉਂਕਿ ਅੱਗੇ ਪੰਜਾਬ ਸਰਕਾਰ ਹਰਿਆਣੇ ਦੀ ਸਰਕਾਰ ਨੇ ਆਣ ਕੇ ਤੇ ਪੰਜਾਬ ਦੇ ਵਿੱਚ ਸੁਭਕਰਨ ਸਿੰਘ ਨੂੰ ਜਿਹੜਾ ਉਹ ਸ਼ਹੀਦ ਕੀਤਾ ਵਾ ਸਾਡੇ ਕਿਸਾਨ ਜਿਹੜੇ ਕੁੱਟੇ ਮਾਰੇ ਆ ਤੇ ਜਿਹੜੀ ਭਗਵੰਤ ਮਾਨ ਸਰਕਾਰ ਆ ਇਹ ਵੀ ਕਿਤੇ ਨਾ ਕਿਤੇ ਅੰਦਰ ਦੇ ਥੱਲੇ ਉਹਨਾਂ ਦਾ ਸਾਉ ਪੁੱਤ ਬਣ ਕੇ ਜਿਹੜੀ ਉਹ ਚੰਦ ਰਹੀ ਆ ਪਰ ਅਸੀਂ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਜੀ ਨੂੰ ਵੀ ਵੀ ਇਹਤੇ ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਵਾ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਕਾਰਵਾਈ ਬਣਦੀ ਵੀ ਆ ਕਿ ਜਾਂ ਨਹੀਂ ਇਹ ਨਹੀਂ ਕਿ ਉਹ ਐਮਪੀ ਆ ਕੰਗਣਾ ਨਰੋਦ ਜੀ ਇਹ ਤੁਸੀਂ ਕਹਿ ਦੋ ਕਿ ਤੱਪੜ ਮਾਰਿਆ ਵਾ ਤੱਪੜ ਦੀ ਕੋਈ ਵਜ੍ਹਾ ਵੀ ਹੋ ਸਕਦੀ ਆ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਜਦੋਂ ਆਮ ਨਾਗਰਿਕ ਜਾਂਦਾ ਵਾ ਉਹਨਾਂ ਦੇ ਤਾਂ ਬੂਟਾ ਤੱਕ ਲਵਾ ਕੇ ਚੈੱਕ ਕੀਤਾ ਜਾਂਦਾ ਵਾ ਤੇ ਜੇ ਐਮਪੀ ਆਇਆ ਜਾਂ ਕੋਈ ਵੱਡੇ ਲੋਕ ਆ ਕੀ ਪਤਾ ਕਿਸੇ ਦਾ ਕਦੋਂ ਮਨ ਬਦਲ ਜੇ ਕਦੋਂ ਕੀ ਹੋ ਜੇ ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਆ ਇਮਾਨਦਾਰੀ ਨਾਲ निभाई ਆ ਸਾਨੂੰ ਆਪਣੀ ਭੈਣ ਤੇ ਪੂਰਾ ਮਾਣ ਆ ਅਸੀਂ ਮਾਣ ਕਰ